ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਤੁਹਾਡਾ ਸਵਾਗਤ ਕਰਦੀ ਹਾਂ Punjabi Link Media ਦੇ ਖੇਡਾਂ ਦੇ ਇਸ ਖਾਸ ਪੇਸ਼ਕਸ਼ ਵਿੱਚ। ਤੁਹਾਨੂੰ ਦੱਸ ਦਈਏ, ਮੈਚ ਦੇ ਚੌਥੇ ਦਿਨ ਇੰਗਲੈਂਡ ਆਸਾਨੀ ਨਾਲ ਜਿੱਤ ਵੱਲ ਵਧਦਾ ਦਿਖਾਈ ਦੇ ਰਿਹਾ ਸੀ, ਪਰ ਫਿਰ ਟੀਮ ਇੰਡੀਆ ਨੇ ਸ਼ਾਨਦਾਰ ਵਾਪਸੀ ਕੀਤੀ ਤੇ ਜਿੱਤ ਦੀਆਂ ਆਪਣੀਆਂ ਉਮੀਦਾਂ ਨੂੰ ਮਜ਼ਬੂਤ ਕੀਤਾ। ਮੈਚ ਦਾ ਨਤੀਜਾ ਨਿਕਲਦਾ ਦਿਖਾਈ ਦਿੱਤਾ, ਪਰ ਸਾਰੀਆਂ ਉਮੀਦਾਂ ਅਚਾਨਕ ਚਕਨਾਚੂਰ ਹੋ ਗਈਆਂ ਜਦੋਂ 20 ਜੂਨ ਨੂੰ ਜਦੋਂ ਹੈਡਿੰਗਲੇ ਦੇ ਮੈਦਾਨ ਤੇ ਪਹਿਲੀ ਗੇਂਦ ਸੁੱਟੀ ਗਈ ਸੀ, ਤਾਂ ਸ਼ਾਇਦ ਹੀ ਕਿਸੇ ਨੇ ਸੋਚਿਆ ਹੋਵੇਗਾ ਕਿ ਭਾਰਤ ਤੇ ਇੰਗਲੈਂਡ ਵਿਚਕਾਰ ਟੈਸਟ ਸੀਰੀਜ਼ ਦਾ ਫੈਸਲਾ ਬਿਲਕੁਲ ਅੰਤ 'ਚ ਹੋਏਗਾ। ਨਵੇਂ ਕਪਤਾਨ ਸ਼ੁਭਮਨ ਗਿੱਲ ਦੀ ਅਗਵਾਈ ਹੇਠ ਘੱਟ ਅਨੁਭਵੀ ਟੀਮ ਇੰਡੀਆ ਨੇ ਮੇਜ਼ਬਾਨ ਇੰਗਲੈਂਡ ਨੂੰ ਸਖਤ ਟੱਕਰ ਦੇ ਕੇ ਨਾ ਸਿਰਫ ਪਰੇਸ਼ਾਨ ਕੀਤਾ, ਸੀਰੀਜ਼ ਬਰਾਬਰ ਕਰਨ ਦੀਆਂ ਉਮੀਦਾਂ ਨੂੰ ਵੀ ਜਿੰਦਾ ਰੱਖਿਆ। ਟੀਮ ਇੰਡੀਆ ਦੇ ਲੜਾਕੂ ਪ੍ਰਦਰਸ਼ਨ ਦਾ ਨਤੀਜਾ ਇਹ ਨਿਕਲਿਆ ਕਿ ਇਸ ਟੈਸਟ ਸੀਰੀਜ਼ ਦਾ ਫੈਸਲਾ 25ਵੇਂ ਦਿਨ ਹੋਵੇਗਾ। ਹਾਂ, ਓਵਲ ਟੈਸਟ ਮੈਚ ਦੇ ਚੌਥੇ ਦਿਨ ਹੋਏ ਡਰਾਮੇ ਕਾਰਨ ਇਸ ਮੈਚ ਦੇ ਸੀਰੀਜ਼ ਦਾ ਫੈਸਲਾ ਆਖਰੀ ਦਿਨ ਤੱਕ ਪਹੁੰਚ ਗਿਆ ਹੈ। ਓਵਲ ਟੈਸਟ ਮੈਚ ਦੇ ਚੌਥੇ ਦਿਨ ਇੰਗਲੈਂਡ ਨੂੰ ਜਿੱਤਣ ਲਈ 324 ਦੌੜਾਂ ਦੀ ਲੋੜ ਸੀ, ਜਦੋਂ ਕਿ ਟੀਮ ਇੰਡੀਆ ਨੂੰ 9 ਵਿਕਟਾਂ ਦੀ ਲੋੜ ਸੀ। ਜਿਸ ਤਰ੍ਹਾਂ ਟੀਮ ਇੰਡੀਆ ਨੇ ਪਹਿਲੇ ਸੈਸ਼ਨ 'ਚ ਦੋ ਵਿਕਟਾਂ ਲਈਆਂ, ਉਸ ਤੋਂ ਲੱਗਦਾ ਸੀ ਕਿ ਇਹ ਮੈਚ ਉਸੇ ਦਿਨ ਖਤਮ ਹੋ ਜਾਵੇਗਾ ਤੇ ਟੀਮ ਇੰਡੀਆ ਸੀਰੀਜ਼ ਬਰਾਬਰ ਕਰ ਲਵੇਗੀ, ਪਰ ਇਸ ਤੋਂ ਬਾਅਦ ਹੈਰੀ ਬਰੁੱਕ ਤੇ ਜੋ ਰੂਟ ਨੇ ਧਮਾਕੇਦਾਰ ਸੈਂਕੜੇ ਲਗਾਏ ਤੇ ਇੰਗਲੈਂਡ ਨੂੰ ਜਿੱਤ ਦੇ ਨੇੜੇ ਲੈ ਆਏ। ਇੱਕ ਵਾਰ ਫਿਰ ਮੈਚ ਚੌਥੇ ਦਿਨ ਹੀ ਖਤਮ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਤੀਜੇ ਸੈਸ਼ਨ 'ਚ 1 ਘੰਟੇ ਦੇ ਖੇਡ ਤੋਂ ਬਾਅਦ ਹੋਏ ਡਰਾਮੇ ਨੇ ਸਭ ਕੁਝ ਬਦਲ ਦਿੱਤਾ। ਮੀਂਹ ਕਾਰਨ ਤੀਜਾ ਸੈਸ਼ਨ ਥੋੜਾ ਦੇਰੀ ਨਾਲ ਸ਼ੁਰੂ ਹੋਇਆ ਤੇ ਜੋ ਰੂਟ ਨੇ ਆਪਣਾ ਸੈਂਕੜਾ ਪੂਰਾ ਕੀਤਾ। ਇਸ ਸੈਸ਼ਨ ਜੈਕਬ ਬੈਥਲ ਉਹਨਾਂ ਦੇ ਨਾਲ ਸੀ ਤੇ ਇੰਗਲੈਂਡ ਤੋਂ ਜਿੱਤ ਲਗਭਗ 40 ਦੌੜਾਂ ਦੂਰ ਸੀ, ਪਰ ਫਿਰ ਪ੍ਰਸਿੱਧ ਕ੍ਰਿਸ਼ਨਾ ਨੇ ਇਹਨਾਂ ਦੋਵਾਂ ਬੱਲੇਬਾਜ਼ਾਂ ਨੂੰ ਪਵੇਲੀਅਨ ਵਾਪਸ ਭੇਜ ਕੇ ਟੀਮ ਇੰਡੀਆ ਦੀ ਵਾਪਸੀ ਕਰਵਾਈ। ਇਸ ਤੋਂ ਬਾਅਦ ਭਾਰਤੀ ਗੇਂਦਬਾਜ਼ਾਂ ਨੇ ਦਬਦਬਾ ਬਣਾਇਆ ਤੇ ਇੰਗਲੈਂਡ ਨੂੰ ਹਰ ਦੌੜ ਲਈ ਸੰਘਰਸ਼ ਕਰਨਾ ਪਿਆ। ਜਦੋਂ ਇੰਗਲੈਂਡ ਦਾ ਸਕੋਰ 339 ਦੌੜਾਂ ਸੀ ਤਾਂ ਮੈਦਾਨ ਤੇ ਕਾਲੇ ਬੱਦਲ ਛਾਏ ਰਹੇ ਤੇ ਰੋਸ਼ਨੀ ਬਹੁਤ ਮੱਧਮ ਹੋ ਗਈ। ਇਸ ਦੇ ਨਾਲ ਹੀ ਬਾਰਿਸ਼ ਸ਼ੁਰੂ ਹੋ ਗਈ ਅਤੇ ਸਾਰਿਆਂ ਨੂੰ ਪਵੇਲੀਅਨ ਵਾਪਸ ਜਾਣਾ ਪਿਆ। ਖੇਡ ਰੋਕਣ ਸਮੇਂ ਇੰਗਲੈਂਡ ਜਿੱਤ ਤੋਂ 35 ਦੌੜਾਂ ਦੂਰ ਸੀ, ਜਦੋਂ ਕਿ ਟੀਮ ਇੰਡੀਆ ਨੂੰ ਸਿਰਫ 4 ਵਿਕਟਾਂ ਦੀ ਲੋੜ ਸੀ, ਪਰ ਮੀਂਹ ਨੇ ਖੇਡ ਰੋਕ ਦਿੱਤੀ ਅਤੇ ਫਿਰ ਲਗਭਗ 40 ਮਿੰਟਾਂ ਬਾਅਦ ਜਦੋਂ ਦੋਵੇਂ ਅੰਪਾਇਰਾਂ ਨੇ ਮੈਦਾਨ ਦਾ ਨਿਰੀਖਣ ਕੀਤਾ ਤਾਂ ਸਿਰਫ ਇੱਕ ਫੈਸਲਾ ਲਿਆ ਗਿਆ, ਦਿਨ ਦਾ ਖੇਡ ਖਤਮ ਹੋ ਗਿਆ। ਜਾਣੀ ਚੌਥੇ ਦਿਨ ਬਾਕੀ 1.5 ਘੰਟੇ ਦੀ ਖੇਡ ਬਰਬਾਦ ਹੋ ਗਈ, ਜਿਸ 'ਚ ਫੈਸਲਾ ਨਿਸ਼ਚਿਤ ਸੀ। ਇਸ ਦਾ ਪ੍ਰਭਾਵ ਹੋਇਆ ਕਿ ਇਸ ਮੈਚ ਦੇ ਸੀਰੀਜ਼ ਦੇ ਨਤੀਜੇ ਦਾ ਇੰਤਜ਼ਾਰ ਆਖਰੀ ਦਿਨ ਜਾਣੀ 25ਵੇਂ ਦਿਨ ਤੱਕ ਕਰਨਾ ਪਵੇਗਾ। ਦਰਅਸਲ ਪੰਜ ਟੈਸਟ ਮੈਚਾਂ ਦੀ ਇਹ ਸੀਰੀਜ਼ ਪ੍ਰਸ਼ੰਸਕਾਂ ਲਈ ਪੈਸੇ ਵਸੂਲ ਸਾਬਤ ਹੋਈ। ਇਹ ਇਸ ਲਈ ਹੈ ਕਿਉਂਕਿ ਸੀਰੀਜ਼ ਦੇ ਪਿਛਲੇ ਚਾਰ ਮੈਚ 5-5 ਦਿਨ ਚੱਲੇ, ਜਾਣੀ ਕਿ ਓਵਲ ਟੈਸਟ ਤੋਂ ਪਹਿਲਾਂ ਐਂਡਰਸਨ-ਤੇਂਦੁਲਕਰ ਟਰਾਫੀ ਦੇ ਪੂਰੇ 20 ਦਿਨ ਦੇਖੇ ਗਏ ਨੇ। ਹਾਲਾਂਕਿ ਓਵਲ ਟੈਸਟ 4 ਦਿਨਾਂ 'ਚ ਖਤਮ ਹੁੰਦਾ ਜਾਪਦਾ ਸੀ, ਪਰ ਮੀਂਹ ਨੇ ਇਹ ਯਕੀਨੀ ਬਣਾਇਆ ਕਿ ਪਿਛਲੇ ਚਾਰ ਮੈਚਾਂ ਵਾਂਗ ਆਖਰੀ ਮੈਚ ਤੇ ਇਸ ਲੜੀ ਦਾ ਫੈਸਲਾ ਵੀ ਆਖਰੀ ਦਿਨ ਲਿਆ ਜਾਵੇਗਾ। ਖੇਡਾਂ ਦੇ ਨਾਲ ਜੁੜੀ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਉਦ ਤੱਕ ਤੁਸੀਂ ਦੇਖਦੇ ਰਹੋ Punjabi Link Media. ਧੰਨਵਾਦ।